ਮਿੱਤਰੋ, ਆਹ ਵਛੇਰਾ ਵੀ ਨਾ ਆਉਣ ਵਾਲੇ ਦਿਨਾਂ 'ਚ ਮਾਝੇ 'ਚ ਤਹਿਲਕਾ ਮਚਾ ਦੂਗਾ। ਚੰਗਾ ਹੀ ਬਹੁਤ ਆ ਯਾਰ ਵਛੇਰਾ। ਹਾਲੇ ਨਕੰਦ ਆਗਾ, ਦੁੱਧ ਦੰਦ ਵਛੇਰਾ ਹੈਗਾ, ਕੱਦ ਕਾਠ ਬਹੁਤ ਜ਼ਿਆਦਾ ਕਰ ਗਿਆ। ਕੱਲਾ ਕੱਲਾ ਅੰਗ ਇਹਦੇ ਟਿਕਾਣੇ ਤੇ ਲੱਗਿਆ ਵਿਆ। ਮਾਰੋ ਖਾਂ ਨਿਗਾਹ, ਕਿਸੇ ਪਾਸਿਓਂ ਕੋਈ ਇਹਦੇ 'ਚ ਘਾਟ ਤਾਂ ਕੱਢ ਕੇ ਦਿਖਾਓ ਤੁਸੀਂ। ਇਹਦੀ ਬਲੱਡ ਲਾਈਨ, ਇਹਦੀ ਖੂਬਸੂਰਤੀ, ਇਹਦਾ ਗੁਲਾਬੀਪਣ, ਇਹਦੀ ਲੈਂਥ, ਇਹਦਾ ਬਾਡੀ ਸਟਰਕਚਰ, ਸ਼ੋਅ ਕੁਆਲਿਟੀ ਵਛੇਰਾ ਯਾਰ, ਮਜ਼ਬੂਤੀਆਂ ਵਾਲੀ ਵੀ ਇਹਦੇ 'ਚ ਜਮਾ ਤਹਿ ਤੋੜੀ ਪਈ ਆ। ਸ਼ੇਅਰ ਕਰ ਦਿਓ ਯਾਰ ਵੀਡੀਓ ਨੂੰ ਦੱਬ ਕੇ, ਤੁਹਾਨੂੰ ਇਹ ਵਛੇਰੇ ਦੀ ਡਿਟੇਲ ਦਿੰਨੇ ਆ ਆਪਾਂ। ਇਹਦੀ ਉਮਰ ਹਾਲੇ 28 ਮਹੀਨੇ ਹੋਈ ਆ, ਜਾਂ ਇਹ ਕਹਿ ਲਓ ਯਾਰ ਹਜੇ 2.25 ਸਾਲਾਂ ਦਾ ਹੋਇਆ ਤੇ ਕੱਦ ਇਹ 64 ਪਲੱਸ ਕਰ ਗਿਆ। ਨੈਚੁਰਲ ਸਪੌਟਲੈਸ ਵਛੇਰਾ ਗਾ। ਜੇ ਇਹਦਾ ਆਪਾਂ ਪਿਓ ਵਾਲੇ ਪਾਸਿਓਂ ਖਾਨਦਾਨ ਦੇਖੀਏ ਤਾਂ ਘੱਲਾਂ ਵਾਲੇ ਚੇਤਕ ਦਾ ਪੋਤਾ ਇਹ, ਤੇ ਬਰਗਾੜੀ ਵਾਲਾ ਜਿਹੜਾ ਅਨਮੋਲ ਰਤਨ ਘੋੜਾ ਗਾ, ਸ਼ੋਅ ਵਿਨਰ ਚੈਂਪੀਅਨ ਘੋੜਾ, ਉਹ ਇਸ ਘੋੜੇ ਦਾ ਬਾਪ ਆ ਮਿੱਤਰੋ। ਇਹ ਵਛੇਰੇ ਦਾ ਜਿਹੜਾ ਨਾਂ ਗਾ ਬਾਈ ਹੋਣਾਂ ਨੇ ਜੋਗੀ ਰੱਖਤਾ। ਜੇ ਇਹਦਾ ਪਿਓ ਚੈਂਪੀਅਨ ਆ, ਸ਼ੋਅ ਵਿਨਰ ਘੋੜਾ ਗਾ, ਤਾਂ ਇਹ ਕਿਹੜਾ ਯਾਰ ਕਿਸੇ ਪਾਸਿਓਂ ਘੱਟ ਆ। ਇਸ ਵਾਰ ਇਹ ਦੁੱਧ ਦੰਦ ਕੈਟਾਗਰੀ ਦੇ ਵਿੱਚੋਂ ਫਰੀਦਕੋਟੋਂ ਸੈਕਿੰਡ ਪੋਜੀਸ਼ਨ ਲੈ ਕੇ ਆਇਆ ਤੇ ਜਿਹੜਾ ਬਾਬੇ ਗੁਰਵਿੰਦਰ ਨੇ ਖੇੜੀ ਵਾਲੇ ਨੇ ਸ਼ੋਅ ਕਰਾਇਆ ਸੀਗਾ, ਉੱਥੇ ਇਹਦੀ ਪਹਿਲੀ ਪੋਜੀਸ਼ਨ ਰਹੀ ਆ। ਫਰੀਦਕੋਟ ਵਾਲੇ ਸ਼ੋਅ ਤੇ ਤਾਂ ਬਾਈ ਨੇ ਇਹ ਮੌਕੇ ਜੇ ਤੇ ਹੀ ਪਾਇਆ ਸੀ, ਮੌਕੇ ਤੇ ਮੂਡ ਬਣਿਆ ਸੀ, ਤਿਆਰੀ ਕੋਈ ਹੈ ਨਹੀਂ ਸੀ, ਤੇ ਤਾਂ ਵੀ ਯਾਰ ਦੂਜੀ ਪੋਜੀਸ਼ਨ ਲੈ ਆਇਆ ਪਹਿਲੇ ਸ਼ੋਅ ਦੇ ਵਿੱਚੋਂ। ਤੇ ਉਦੂੰ ਬਾਅਦ ਬਾਬੇ ਵਾਲੇ ਸ਼ੋਅ ਤੋਂ ਪਹਿਲਾ ਨੰਬਰ ਚੱਕਿਆ ਇਹਨੇ। ਬਣਤਰਾਂ ਤਾਂ ਦੇਖੋ ਯਾਰ, ਕੁੰਡੀ ਵਾਲਾ ਸ਼ੌਕੀਨ ਕੰਨ, ਗੁਲਾਬੀਪਣ, ਮੋਟੀਆਂ ਮੋਟੀਆਂ ਅੱਖਾਂ ਇਹਦੀਆਂ, ਲੈਂਥ ਚੈੱਕ ਕਰੋ। ਤੇ ਯਾਰ ਖੜਨੀ ਬੜੀ ਕਮਾਲ ਆ ਇਹਦੀ, ਜਦੋਂ ਇਹਨੂੰ ਟਿਕਾ ਕੇ ਖੜ੍ਹਾ ਦਿੰਦੇ ਆ ਨਾ ਇੱਕ ਥਾਂ ਤੇ, ਐਂ ਗੱਡ ਕੇ ਹੀ ਖੜ੍ਹ ਜਾਂਦਾ। ਤੇ ਯਾਰ ਜੇ ਇਹਦਾ ਪਿਓ ਚੰਗਾ ਗਾ ਤੇ ਪੜਦਾਦਾ ਇਹਦਾ ਭਾਗਸਰ ਵਾਲਾ ਸੁਲਤਾਨ ਆ, ਜਿਵੇਂ ਮੈਂ ਤੁਹਾਨੂੰ ਦੱਸਾਂ, ਤੇ ਮਾਂ ਵਾਲੇ ਪਾਸਿਓਂ ਕਿਹੜਾ ਇਹ ਘੱਟ ਆ। ਮਾਂ ਵਾਲੇ ਪਾਸਿਓਂ ਇਹ ਸਾਹਲੀ ਵਾਲਾ ਖਾਨਦਾਨ ਨੂੰ ਬਿਲੋਂਗ ਕਰਦਾ ਗਾ। ਇਹਦੀ ਜਿਹੜੀ ਮਾਂ ਗੀ ਅਰਜਨ ਰੌਲੀ ਵਾਲੇ ਦੀ ਡਾਇਰੈਕਟ ਧੀ ਆ। ਇਹਦੀ ਮਾਂ ਦੀ ਵੀ 64 ਇੰਚ ਹਾਈਟ ਆ ਮਿੱਤਰੋ, ਨੁਕਰੀ ਘੋੜੀ ਆ ਬਹੁਤ ਵੱਡੀ। ਸੋ ਇਹਦੀ ਹੁਣ ਸਟੱਡ ਸਰਵਿਸ ਅਗੇਤੀ ਹੋਈ ਸਟਾਰਟ ਕਰਤੀ ਬਾਈ ਨੇ। ਹਜੇ 28 ਮਹੀਨਿਆਂ ਦਾ ਵਛੇਰਾ ਹੋਇਆ, ਪਰ ਕੱਦ ਕਾਠ ਚੰਗਾ ਕਰ ਗਿਆ ਤੇ ਬਾਈ ਕਹਿੰਦਾ ਯਾਰ ਫਿਰ ਆਪਾਂ ਸਰਵਿਸ ਇਹਦੀ ਓਪਨ ਹੀ ਕਰ ਦਿੰਨੇ ਆ। 25,000 ਰੁਪਈਆ ਇਹਦੀ ਮੀਟਿੰਗ ਫੀਸ ਰੱਖੀ ਆ ਮਿੱਤਰੋ। ਤੇ ਇਹਦਾ ਮੈਂ ਤੁਹਾਨੂੰ ਐਡਰੈਸ ਦੱਸਦਾ, ਪਿੰਡ ਮਾਣੋ ਚਾਹਲ, Tarn Taran ਦੇ ਕੋਲੇ, ਸੰਧੂ ਸਟੱਡ ਫਾਰਮ ਤੇ, ਜਿੱਥੇ ਪਹਿਲਾਂ ਰਤਨ ਘੋੜਾ ਹੁੰਦਾ ਸੀਗਾ ਬਾਈ ਅਮਰਤ ਦੇ ਕੋਲੇ।
ਬਾਈ ਨੂੰ ਬੜਾ ਵੱਡਾ ਘਾਟਾ ਪਿਆ ਸੀ ਉਸ ਘੋੜੇ ਦਾ ਤੇ ਦਾਤੇ ਨੇ ਯਾਰ ਹੁਣ ਦੁਬਾਰੇ ਫੇਰ ਬੂਟੇ ਲਾਤੇ। ਇੱਕ ਤੋਂ ਇੱਕ ਵੱਧ ਕੇ ਬਾਈ ਦੇ ਫਾਰਮ ਦੇ ਉੱਤੇ ਦੋ ਤਿੰਨ ਬਛੇਰੇ ਤਿਆਰ ਹੋਈ ਜਾਂਦੇ ਆ। ਤੇ ਜਿਵੇਂ ਤੁਹਾਨੂੰ ਪਤਾ ਵੀ ਸੂਰਮਾ ਘੋੜਾ ਵੀ ਬਾਈ ਦੇ ਕੋਲੇ ਆ ਗਿਆ ਸੀਗਾ। ਬਾਈ ਨਾਲ ਆਪਾਂ ਇੰਟਰਵਿਊ ਕੀਤੀ ਆ ਤੇ ਪਹਿਲਾਂ ਮੈਂ ਸੋਚਿਆ ਯਾਰ ਐਸ ਇਕੱਲੇ ਬਛੇਰੇ ਨੂੰ ਆਪਾਂ ਅਲੱਗ ਤੌਰ ਤੇ ਲਾਂਚ ਕਰੀਏ, ਤੇ ਵੀਡੀਓ ਦੇ ਵਿੱਚ ਆਪਾਂ ਜਿਹੜੀ ਇੰਟਰਵਿਊ ਕੀਤੀ ਆ 2-4 ਦਿਨਾਂ ਤੱਕ ਪਾਵਾਂਗੇ। ਉਹਦੇ ਵਿੱਚ ਆਪਾਂ ਤੁਹਾਨੂੰ ਸੂਰਮੇ ਦੇ ਵੀ ਦਰਸ਼ਨ ਕਰਾਵਾਂਗੇ ਤੇ ਜਿਹੜੇ ਦੋ ਬਛੇਰੇ ਬਾਈ ਰਤਨ ਦੇ ਤਿਆਰ ਕਰ ਰਿਹਾ ਉਹਨਾਂ ਦੇ ਵੀ ਦਰਸ਼ਨ ਪਵਾਵਾਂਗੇ। ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਯਾਰ ਸ਼ੇਅਰ। ਬਛੇਰਾ ਬੜਾ ਚੰਗਾ ਗਾ, ਸਟੱਡ ਸਰਵਿਸ ਇਹਦੀ ਓਪਨ ਕਰਤੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹਦੇ ਚੰਗੇ ਬੱਚੇ ਦੇਖਣ ਨੂੰ ਮਿਲਣਗੇ ਤੇ ਆਉਣ ਵਾਲੇ ਸ਼ੋਆਂ ਦੇ ਵਿੱਚ ਤੁਹਾਨੂੰ ਇਹ ਦੋ ਦੰਦ ਕੈਟਾਗਰੀ ਦੇ ਵਿੱਚ, ਉਦੋਂ ਬਾਅਦ ਸਾਹਣ ਘੋੜਿਆਂ ਦੇ ਵਿੱਚ ਜਿਵੇਂ ਜਿਵੇਂ ਇਹਦਾ ਸਮਾਂ ਤੇ ਉਮਰ ਬਣਦੀ ਜਾਊਗੀ ਖੜਾ ਦੇਖਣ ਨੂੰ ਮਿਲੂਗਾ ਯਾਰ ਸ਼ੋਆਂ 'ਚ। ਤੇ ਬੰਦੇ ਇਹਦੇ ਫੈਨ ਹੋ ਗਏ ਸੀਗੇ ਜਦੋਂ ਸ਼ੋਆਂ ਦੇ ਵਿੱਚ ਗਿਆ ਤੇ ਬੰਦੇ ਕਹਿੰਦੇ ਯਾਰ ਵੀ ਛੱਡਣ ਲੱਗੋ ਤੁਸੀਂ। ਤਾਂ ਹੌਲੀ ਹੌਲੀ ਬਾਈ ਨੇ ਅੰਮ੍ਰਿਤ ਨੇ ਵਿਚਾਰ ਬਣਾ ਲਿਆ ਵੀ ਸਟੱਡ ਸਰਵਿਸ ਯਾਰ ਓਪਨ ਕਰ ਦਿੰਨੇ ਆ। ਮਹਾਰਾਜ ਦੀ ਕਿਰਪਾ ਨਾਲ ਬਾਡੀ ਸਟਰਕਚਰ ਵੀ ਸੋਹਣਾ ਬਣਾ ਗਿਆ ਤੇ ਕੱਦ ਵੀ ਚੰਗਾ ਕਰ ਗਿਆ। ਨੰਬਰ ਆਪਾਂ ਦੇਤਾ ਸਕਰੀਨ ਤੇ ਮਾਨੋ ਚਾਹਲ ਵਾਲੇ ਅੰਮ੍ਰਿਤ ਦਾ 77197 64354। ਤੇ ਯਾਰ ਜੇ ਵੀਡੀਓ ਤੇ ਬਛੇਰਾ ਚੰਗਾ ਲੱਗਿਆ ਨਾ ਤਾਂ ਦੱਬ ਕੇ ਸ਼ੇਅਰ ਕਰ ਦਿਓ, ਬੰਦੇ ਦੀ ਹੌਸਲਾ ਅਫਜ਼ਾਈ ਕਰ ਦਿਓ ਯਾਰ।